ਅਸੀਂ ਖੜੇ ਹਾਂ ਅੱਜ ਮੌੜ ਸ਼ਹਿਰ ਦੇ ਵਿੱਚ, ਜਿੱਥੇ ਸੀਐਮ ਭਗਵੰਤ ਮਾਨ ਦੀ ਅੱਜ ਰੈਲੀ ਸੀ। ਬੜੇ ਬੜੇ ਜਾਣੀ ਕਿ ਅੱਜ ਐਲਾਨ ਕੀਤੇ ਗਿਆ, ਗਿਆਰਾਂ ਸੌ ਕਰੋੜ ਨੂੰ ਲੈ ਕੇ ਐਲਾਨ ਕੀਤਾ ਗਿਆ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਜਾਣੀ ਕਿ ਐਲਾਨ ਕੀਤਾ ਗਿਆ, ਹੋਰ ਬਥੇਰੇ ਐਲਾਨ ਕੀਤੇ ਗਏ। ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਦੇ, ਰੈਲੀ ਤੋਂ ਸਰਕਾਰੀ ਬੱਸਾਂ ਭਰ ਭਰ ਕੇ ਪਿੰਡਾਂ ਦੇ ਵਿੱਚ ਜਾ ਆਈਆਂ ਸੀ ਜਿਹੜੀਆਂ ਜਾਣੀ ਕਿ ਉਹ ਵਾਪਸ ਫੇਰ ਜਾ ਰਹੀਆਂ। ਇੱਧਰ ਕੱਚੇ ਜਿਹੜੇ ਮੁਲਾਜ਼ਮਾਂ, ਜਲ ਸਪਲਾਈ ਸੈਂਟਰ ਵਾਲੇ, ਸੈਨੀਟੇਟਰਸ ਵਾਲੇ ਵਿਭਾਗ ਵਾਲੇ ਮੁੰਡੇ ਆ, ਕੁੜੀਆਂ ਆਏ ਆ, ਇਹਨਾਂ ਦਾ ਵੀ ਅੱਜ ਸਰਕਾਰ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਜਾਣੀ ਕਿ ਪ੍ਰਦਰਸ਼ਨ ਕੀਤਾ ਗਿਆ। ਪੂਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਨੇ। ਅੱਜ ਤੁਹਾਡੇ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਸੀਐਮ ਭਗਵੰਤ ਮਾਨ ਦਾ ਜਾਣੀ ਕਿ ਅ, ਰੋਸ ਕੀਤਾ ਗਿਆ ਤੁਹਾਡੇ ਵੱਲੋਂ, ਕਾਰਨ ਕੀ ਹੈ?
ਸਰ, ਅਸੀਂ ਲਗਭਗ ਸੱਤ ਸਾਲਾਂ ਤੋਂ Water Supply and Sanitation Department as as a motivator ਦੇ ਤੌਰ ਤੇ ਅਸੀਂ ਸੇਵਾ ਨਿਭਾ ਰਹੇ ਹਾਂ। ਅਸੀਂ ਅਕਾਲੀ ਸਰਕਾਰ ਤੋਂ ਲੈ ਕੇ, ਕਾਂਗਰਸ ਸਰਕਾਰ ਤੋਂ ਲੈ ਕੇ ਹੁਣ ਆਮ ਆਦਮੀ ਪਾਰਟੀ ਤੱਕ ਸਾਨੂੰ ਆਸ ਸੀਗੀ ਵੀ ਇਹ ਸਾਡੇ ਘਰਾਂ ਦੇ ਜਿਹੜੇ ਦੀਵੇ ਨੇ ਉਹ ਸਾਡੇ ਜਗਣਗੇ, ਸਾਡੇ ਕੱਚੇ ਕੋਠੜਿਆਂ ਤੋਂ ਪੱਕੇ ਹੋਣਗੇ। ਹਾਲਾਤ ਸਾਡੇ ਇਦਾਂ ਦੇ ਨੇ ਵੀ ਅਸੀਂ ਓਵਰੇਜ ਹੋ ਚੁੱਕੇ ਹਾਂ। ਅਸੀਂ ਆਪਣੇ ਫਿਊਚਰ ਦੀ ਗੱਲ ਛੱਡੋ, ਆਪਣੇ ਬੱਚਿਆਂ ਦੇ ਫਿਊਚਰ ਨਹੀਂ ਸੋਚ ਸਕਦੇ। ਭਗਵੰਤ ਮਾਨ ਜੀ ਨੇ ਪਿਛਲੀ ਲੋਹੜੀ ਦੇ ਟਾਈਮ ਦੇ, ਪਿਛਲੀ ਸਰਕਾਰ ਆਪਣੇ ਟਾਈਮ ਪਿਛਲੇ ਸਾਲ ਸਾਨੂੰ ਜਿੱਥੇ ਛੇ ਹਜ਼ਾਰ ਮੋਟੀਵੇਟਰਾਂ ਨੂੰ, ਆਪਣੇ ਛੇ ਹਜ਼ਾਰ ਬਲੰਟੀ, ਸੌਰੀ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨ ਦਾ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ।
ਹਾਂ, ਛੇ ਹਜ਼ਾਰ ਕੱਚੇ ਮੁਲਾਜ਼ਮਾਂ ਨੂੰ
ਉਹਦੇ ਚਾਰ ਸੌ ਸਤਾਰਾਂ ਮੋਟੀਵੇਟਰਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ। ਸੋ ਉਸ ਤੋਂ ਬਾਅਦ ਸਾਡੀਆਂ ਮੀਟਿੰਗਾਂ ਤੋਂ ਮੀਟਿੰਗਾਂ, ਧਰਨੇ ਤੋਂ ਧਰਨੇ, ਮੀਟਿੰਗਾਂ ਤੋਂ ਮੀਟਿੰਗਾਂ, ਅੱਜ ਕਰਦੇ ਆ, ਪ੍ਰਪੋਜ਼ਲ ਬਣਾਉਂਦੇ ਆ। ਬਾਈ ਤਰੀਕ ਨੂੰ ਸਾਡੀ ਪਿਛਲੇ ਮਹੀਨੇ ਦੀ ਵਾਟਰ ਸਪਲਾਈ ਮੰਤਰੀ, ਪੰਜਾਬ ਸੈਕਟਰੀ, ਡਿਪਾਰਟਮੈਂਟ ਦੇ ਮੈਂ ਜਿੰਨੇ ਵੀ ਸਾਡੇ ਅਹੁਦੇਦਾਰ ਸੀ, ਉਹਨਾਂ ਨਾਲ ਮੀਟਿੰਗ ਹੋਈ। ਉਹਨਾਂ ਨੇ ਕਿਹਾ ਸਾਨੂੰ ਵੀਹ ਦਿਨ ਦਾ ਟਾਈਮ ਦਿਓ, ਅਸੀਂ ਪ੍ਰਪੋਜ਼ਲ ਬਣਾ ਕੇ, ਮਤਲਬ ਤਿੰਨ ਹਫ਼ਤਿਆਂ ਦਾ ਟਾਈਮ ਦਿਓ, ਅਸੀਂ ਪ੍ਰਪੋਜ਼ਲ ਬਣਾ ਕੇ ਤੁਹਾਡਾ ਕੰਮ ਕਰਾਂਗੇ, ਜਲਦੀ ਕਰਾਂਗੇ। ਉਦੋਂ ਬਾਅਦ ਵੀ ਉਹ ਵੀਹ ਦਿਨ ਵੀ ਉਹ ਗੁਜ਼ਰ ਚੁੱਕੇ ਆ ਜੀ। ਉਸ ਤੋਂ ਬਾਅਦ ਸਾਡੇ ਜਿਹੜੇ ਯੂਨੀਅਨ ਦੇ ਆਗੂ ਨੇ ਰਵੀ ਕੁਲਾਰੀਆ ਜੀ, ਕੱਲ੍ਹ ਦੇ ਅਸੀਂ ਇੱਥੇ ਮੀਟਿੰਗ ਤੇ ਬੈਠੇ ਆ ਵੀ ਸਾਡਾ ਕੁਝ ਹੱਲ ਕਰ ਦਿਓ, ਸਾਡਾ ਹੱਲ ਕਰ ਦਿਓ। ਅਸੀਂ ਆਹ ਜ਼ਿਲ੍ਹੇ ਦੇ ਵਿੱਚੋਂ ਕਿੰਨੇ ਪੰਜਾਬ ਦੇ ਕੋਨੇ-ਕੋਨੇ ਤੋਂ ਜਾਂ ਹਰ ਜ਼ਿਲ੍ਹੇ ਤੋਂ ਬੰਦੇ ਪਹੁੰਚੇ ਨੇ। ਸੋ ਸਾਡੀ ਇਹ ਆ ਹਾਲਾਤ ਅੱਜ ਕੱਲ੍ਹ ਇਦਾਂ ਹੋ ਗਈ ਆ, ਹ- ਹਾਲਾਤ ਕਰਦੇ ਸਾਡੇ ਇਹ ਹੋ ਗਏ ਆ ਵੀ ਸਾਨੂੰ ਜਿਹੜੇ ਭਗਵੰਤ ਮਾਨ ਜੀ ਕਹਿੰਦਾ ਵਿਕਾਸ ਦੇ ਅਸੀਂ ਇਹ ਨੇਰੀਆਂ ਲਿਆਤੀਆਂ, ਵਿਕਾਸ ਆ ਸਾਡਾ, ਆਹ ਦੇਖ ਲਓ, ਪੰਜਾਬ ਦੇ ਕੋਨੇ-ਕੋਨੇ ਤੋਂ ਆਇਆ। ਤੇ ਤੁਸੀਂ ਵਿਕਾਸ ਦਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ। ਸਾਡੇ ਹਾਲਾਤ ਦੇਖ ਲਓ ਪਹਿਲਾਂ, ਸਾਡੇ ਘਰਾਂ 'ਚ ਹਾਲਾਤ ਦੇਖ ਲਓ। ਕੁਛ ਸਾਡੇ ਉਹ ਨੇ ਜਿਨ੍ਹਾਂ ਦੇ ਇਹਨਾਂ ਨੇ ਮਹਿਕਮੇ ਦੇ ਵਿੱਚ ਮੈਂ ਸਾਡੇ ਮੋਟੀਵੇਟਰਾਂ ਦਾ ਨਾਮ ਹੀ ਨਹੀਂ ਹਲੇ ਤੱਕ ਮੈਂਸ਼ਨ ਕੀਤਾ। ਤੇ ਜਿਹੜੀ ਕੁੱਲ ਗਿਣਤੀ ਆ ਉਹ ਤਿੰਨ ਸੌ ਸਮਥਿੰਗ ਤਰਤਾਲੀ ਦੱਸਦੇ ਨੇ, ਜਦ ਕਿ ਸਾਡੀ ਸੱਤਰ ਬੰਦਿਆਂ ਦੀ ਅਸੀਂ ਲਿਸਟ ਹੋਰ ਵੀ ਐਡ ਕੀਤੀ ਆ ਜੋ ਮੈਂ ਕਿਹਾ ਯੂਨੀਅਨ ਕੰਨੀਓ। ਉਹ ਮਹਿਕਮਾ ਵੈਰੀਫਾਈ ਤੇ ਵੈਰੀਫਾਈ ਤੇ ਵੈਰੀਫਾਈ ਵੈਰੀਫਾਈ ਕਰਾਓ। ਮ- ਜਦੋਂ ਯੂਨੀਅਨ ਲਿਸਟ ਭੇਜਦੀ, ਮਹਿਕਮਾ ਆਪਣੇ ਲੈਵਲ ਤੇ ਵੈਰੀਫਾਈ ਕਰੇ ਵੀ ਬੰਦੇ ਨੇ ਕੰਮ ਕੀਤਾ ਕਿ ਨਹੀਂ ਕੀਤਾ।
ਅਸੀਂ ਕੰਮ ਨਾ ਛੱਡਿਆ ਐਜ ਹੁਣ ਤੱਕ, ਅਸੀਂ ਹੁਣ ਵੀ ਆਪ- ਆਪਣੇ ਲੈਵਲ ਤੇ ਅਸੀਂ ਐਕਟਿਵ ਆ, ਪਰ ਮਹਿਕਮਾ ਕਹਿੰਦਾ ਸਾਡੇ ਕੋਲੇ ਕੰਮ ਨਹੀਂ ਹੈਗਾ। ਹੁਣ ਤੁਹਾਡੇ ਹਾਲਾ- ਘਰਾਂ ਦੇ ਹਾਲਾਤ ਦੱਸੋ ਕੀ ਹੋਣਗੇ? ਇਹ ਤਾਂ ਸਾਡਾ ਇਹੀ ਹੋ ਗਿਆ, ਕਹਿੰਦਾ ਯੂਜ਼ ਐਂਡ ਥਰੋ ਵਾਲੀ ਨੀਤੀ ਹੋ ਗਈ ਵੀ ਵਰਤੋ, ਜਦੋਂ ਵਰਤ ਲਿਆ ਫਿਰ ਉਹਨੂੰ ਸੁੱਟ ਦਿਓ। ਸੋ ਅਸੀਂ ਹਾਲਾਤ ਨੇ ਜਿਹੜੇ ਸਾਡੇ, ਅਸੀਂ ਬਿਆਨ ਨਹੀਂ ਕਰ ਸਕਦੇ ਬਾਈ ਜੀ। ਅਸੀਂ ਸਵੇਰ ਦੇ ਰੋਟੀ ਆਪ ਇੱਥੇ ਟਿਫਨ ਲੈ ਕੇ ਆਏ ਆ। ਪੰਜਾਬ
ਨਜ਼ਰਬੰਦ ਕੀਤਾ ਗਿਆ ਜੀ।
ਟਿਫਨ ਦੀ ਗੱਲ ਤੁਹਾਡੀ ਵਿੱਚ ਆ ਗਈ। ਮਾਨ ਸਾਹਿਬ ਕਹਿੰਦੇ ਟਿਫਨ ਫੜਾਇਆ ਜਾਊਗਾ, ਉਹ ਟਿਫਨ ਫੜਾਇਆ ਗਿਆ ਜਿਹੜੇ ਇੱਕ ਚਿੱਟੇ ਨੂੰ ਲੈ ਕੇ ਆਂਦੇ ਸੀ?
ਨਹੀਂ ਨਹੀਂ ਸਰ, ਅਸੀਂ ਤਾਂ ਆਪਦੀ ਰੋਟੀ ਆਪ ਲੈ ਕੇ ਆਏ ਆ। ਅਸੀਂ ਤਾਂ ਇੱਥੇ ਰੋਟੀ ਵੀ ਸਾਨੂੰ ਨਾਲ ਪੁਲਿਸ ਵਾਲੇ ਦੋ ਦੋ ਬੰਦੇ ਇੱਥੇ ਜਾਂਦੇ ਰਹੇ ਨੇ, ਵਾਸ਼ਰੂਮ ਵੀ ਅਸੀਂ ਤਾਂ ਪੁੱਛ ਕੇ ਜਾਂਦੇ ਰਹੇ ਆ ਵੀ ਤੁਸੀਂ ਵਾਸ਼
ਤੁਹਾਨੂੰ ਵਿੱਚ ਜਾਣ ਨਹੀਂ ਦਿੱਤਾ ਗਿਆ ਰੈਲੀ ਦੇ ਵਿੱਚ?
ਨਹੀਂ ਜੀ, ਰੈਲੀ ਦੇ ਵਿੱਚ ਸਾਡੇ ਜਾਣ ਨਹੀਂ ਗਿਆ।
ਰੈਲੀ ਤਾਂ ਸਾਰੇ ਲੋਕਾਂ ਲਈ ਹੁੰਦੀ ਹੈ, ਤੁਹਾਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ?
ਕਿਉਂ ਸਾਡੇ ਦੋ ਆਗੂਆਂ ਨੂੰ ਮੀਟਿੰਗ ਤੇ ਲੈ ਗਏ, ਜਿਹਦਾ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਜੀ ਅੱਛਾ, ਰੈਲੀ ਤੋਂ ਪਹਿਲਾਂ ਤੁਹਾਡੇ ਆਗੂਆਂ ਨੂੰ ਮੀਟਿੰਗ ਦੇ ਵਿੱਚ ਜਾਣੀ ਕਿ ਝੇਪਲ ਕੇ ਕਹਿ ਲਈਏ, ਬਰਿਆ ਕੇ ਕਹਿ ਲਈਏ, ਤਾਂ ਹੀ ਲੈ ਕੇ ਗਏ ਵੀ ਤੁਸੀਂ ਜਿਹੜਾ ਪ੍ਰਦਰਸ਼ਨ ਨਾ ਕਰੋ।
ਜੀ ਨਹੀਂ, ਉਹਨਾਂ ਨੇ ਕਿਹਾ ਤੁਹਾਡੀ ਮੀਟਿੰਗ ਕਰਾਉਣੇ ਆਏ ਜੀ, ਇਹ ਬੈਠੇ, ਪਰ ਬੇਸਿੱਟਾ ਮੀਟਿੰਗ ਨਿਕਲੀ ਸਾਡੀ। ਸੀਗੀ ਇਹ ਵੀ ਰਿਟਰਨ ਦੇ ਵਿੱਚ ਸਾਨੂੰ ਲਿਖ ਕੇ ਦਿਓ, ਜੋ ਪ੍ਰਪੋਜ਼ਲ ਬਣ ਗਈ ਉਹ ਸਾਨੂੰ ਰਿਟਰਨ ਚ ਦੇ ਦਿਓ ਵੀ ਆਹ ਤੁਹਾਡੀ ਪ੍ਰਪੋਜ਼ਲ ਤਿਆਰ ਆ, ਅਸੀਂ ਆਪਣੇ ਘਰਾਂ ਨੂੰ ਜਾਈਏ। ਭਾਵੇਂ ਤੁਸੀਂ ਸਾਨੂੰ ਤਿੰਨ ਹਫ਼ਤਾ ਤੋਂ ਅੱਗੇ ਚੋਣ ਜਾਬਤਾ ਲੱਗ ਜਾਣਾ, ਫਿਰ ਅਸੀਂ ਘਰੇ ਸ਼ਾਂਤ ਹੋ ਕੇ ਬਹਿ ਜਾਂਗੇ। ਸਾਡੀ ਨਹੀਂ, ਹਾਲੇ ਤੱਕ ਹਲੇ ਕੋਈ ਗੱਲ ਨਹੀਂ, ਚੱਲ ਰਹੀ ਆ ਗੱਲ।
ਰਿਟਰਨ ਦੇ ਵਿੱਚ ਲਿਖਣ ਦਿੱਤਾ ਗਿਆ? ਤੁਹਾਡਾ ਆਗੂ ਕਿਹੜਾ ਜਿਹੜਾ ਗਿਆ ਸੀ ਮੀਟਿੰਗ ਦੇ ਵਿੱਚ?
ਆਪਣੇ ਰਵੀ ਕੁਲਾਰੀਆ ਜੀ।
ਆਜੋ ਰਵੀ ਜੀ, ਇੱਧਰ ਆਓ ਮਾੜੇ। ਸਾਡੀਆਂ ਭੈਣਾਂ ਵੀ ਆਈਆਂ ਇੱਧਰ। ਹਾਂਜੀ ਭੈਣ ਜੀ, ਆਓ ਜੀ। ਤੁਸੀਂ ਮੀਟਿੰਗ ਦੇ ਵਿੱਚ ਪਹੁੰਚੇ ਸੀ ਹੁਣ?
ਸਰ, ਡਿਪਟੀ ਕਮਿਸ਼ਨਰ ਅ, ਬਠਿੰਡਾ ਨੇ ਕੱਲ ਸਾਨੂੰ ਰਾਤ ਫੋਨ ਤੇ ਭਰੋਸਾ ਦਵਾਇਆ ਸੀ, ਕਹਿੰਦੇ ਬੇਟਾ ਤੁਸੀਂ ਸਵੇਰੇ ਅੱਠ ਵਜੇ ਆ ਜਾਓ, ਤੁਹਾਡਾ ਜਿਹੜਾ ਚਾਰ ਹਫ਼ਤਿਆਂ ਦੇ ਵਿੱਚ ਕੰਮ ਕਰਾਉਣ ਦਾ ਲੈਟਰ ਮੈਂ ਇਸ਼ੂ ਕਰਵਾਉਂਗਾ, ਸੀਐਮ ਦਫ਼ਤਰ ਤੋਂ ਇਸ਼ੂ ਕਰਾਉਂਗਾ। ਅਸੀਂ ਉਸੇ ਭਰੋਸੇ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮਿਲੇ ਸੀ ਤੇ ਪਰ ਉਹਨਾਂ ਨੇ ਸਾਨੂੰ ਡਿਟੇਨ ਕਰਕੇ ਭੁੱਲਰ ਢਾਬੇ ਦੇ ਵਿੱਚ ਬਿਠਾ ਲਿਆ, ਸ਼ਾਮ ਤੱਕ ਬਿਠਾਈ ਰੱਖਿਆ ਤੇ ਸ਼ਾਮ ਨੂੰ ਆਪਣਾ ਮਾਣਯੋਗ ਪ੍ਰਿੰਸੀਪਲ ਸੈਕਟਰੀ ਨੇ ਜਿਹੜੇ ਅ, ਭਗਵੰਤ ਮਾਨ ਜੀ ਦੇ ਕੁਮਾਰ ਮਿੱਤ ਜੀ, ਉਹ ਆਉਂਦੇ ਨੇ, ਸਾਨੂੰ ਮੂੰਹ ਜ਼ਬਾਨੀ ਕਹਿੰਦੇ ਵੀ ਤੁਹਾਡਾ ਕੰਮ ਕਰ ਦਿੱਤਾ ਜਾਊਗਾ। ਮੈਂ ਕਿਹਾ ਸਰ, ਸਾਨੂੰ ਸੱਤ ਸਾਲ ਹੋ ਗਏ ਪਿੱਛੇ ਫਿਰਦਿਆਂ ਨੂੰ। ਪਿਛਲੇ ਛੱਬੀ ਜਨਵਰੀ ਤੇ ਵੀ ਅਸੀਂ ਬਠਿੰਡੇ ਇਸੇ ਧਰਤੀ ਤੇ ਅਸੀਂ ਪ੍ਰੋਟੈਸਟ ਕੀਤਾ ਸੀ ਕਿ ਕੁਮਾਰ ਮਿੱਤ ਨੇ ਹੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡਾ ਕੰਮ ਮਹੀਨੇ ਦੇ ਵਿੱਚ ਕਰ ਦੂੰਗਾ, ਪਰ ਇੱਕ ਸਾਲ ਬੀਤ ਗਿਆ, ਅਸੀਂ ਹੁਣ ਉਹਨਾਂ ਤੇ ਕਿੱਦਾਂ ਯਕੀਨ ਕਰ ਦਈਏ? ਡਿਪਾਰਟਮੈਂਟ ਪਾਲਿਸੀ ਨਹੀਂ ਤਿਆਰ ਕਰ ਰਿਹਾ। ਜਦ ਭਗਵੰਤ ਮਾਨ ਜੀ ਨੇ ਲੋਹੜੀ ਦੇ ਉੱਤੇ ਐਲਾਨ ਕਰ ਚੁੱਕੇ ਨੇ ਵੀ ਤੁਹਾਨੂੰ ਪੱਕਾ ਕਰ ਦਿੱਤਾ ਜਾਊਗਾ, ਡਿਪਾਰਟਮੈਂਟ ਕਹਿੰਦਾ ਲਿਆਓ ਵੀ ਕਿੱਥੇ ਐਲਾਨ ਹੈ। ਸਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਕੋਈ ਆਰਡਰ ਨਹੀਂ ਹੋਏ ਹੈਗੇ। ਅਸੀਂ ਬਾਰੀ-ਬਾਰੀ ਬਹੁਤ ਮੀਟਿੰਗਾਂ ਹੋ ਗਈਆਂ, ਜਿੰਪਾ ਜੀ ਨਾਲ ਵੀ ਹੋ ਗਈਆਂ, ਮੁੱਖ ਮੰਤਰੀ ਸਾਹਿਬ ਨਾਲ ਵੀ ਹੋ ਗਈਆਂ, ਸਾਡਾ ਇਹਦਾ ਕੋਈ ਹੱਲ ਨਹੀਂ ਹੋ ਸਕਿਆ।
ਚੋੜੀ ਸਾਹਿਬ ਨਾਲ।
ਲੋਹੜੀ ਤਾਂ ਦੂਜੀ ਆ ਗਈ ਹੁਣ ਕਹਿੰਦੇ।
ਹਾਂ, ਉਹੀ ਗੱਲ ਇਹਨਾਂ ਦੇ ਲਾਰਿਆਂ ਦੀ ਹੈ ਜੀ। ਇਹ ਨਹੀਂ ਪਤਾ ਵੀ ਹਲੇ ਤੀਜੀ ਚੌਥੀ ਲੋਹੜੀ ਆਊਗੀ, ਕਿਉਂਕਿ ਇਹਨਾਂ ਦੇ ਕੋਲੇ ਇਕੱਲੇ ਲਾਰੇ ਹੀ ਨੇ, ਇਹਨਾਂ ਨੇ ਹੋਰ ਕੁਝ ਨਹੀਂ ਕਰਨਾ ਜੀ।
ਜੀ, ਪਿਛਲੀਆਂ ਸਰਕਾਰਾਂ ਨੂੰ ਫਰਕ ਕੀ ਹੈ? ਇਹੀ ਸਰਕਾਰ ਪਿਛਲੀਆਂ ਕਰਦੀਆਂ ਸੀ, ਉਹੀ ਇਹ ਕਰ ਰਿਹਾ। ਇਹ ਤਾਂ ਕਹਿੰਦੇ ਸੀ ਜਾਣੀ ਕਿ ਰੁਜ਼ਗਾਰ ਬਹੁਤ ਜ਼ਿਆਦਾ ਦਿੱਤਾ ਜਾਊਗਾ, ਕਿਸੇ ਨੂੰ ਜਾਣੀ ਕਿ ਕੱਚਾ ਨਹੀਂ ਰਿਹਾ ਜਾਊਗਾ, ਜਿਹੜੇ ਕੰਮੇ ਆ ਕੱਚੇ ਆ ਅਧਿਆਪਕ ਉਹਨਾਂ ਨੂੰ ਪੱਕਾ ਕੀਤਾ ਜਾਊਗਾ। ਪੱਕੇ ਕਿਹੜੇ ਕਰਤੇ?
ਨਹੀਂ, ਆਹ ਦੇਖੋ ਜੀ, ਅਸੀਂ ਬਿਨਾਂ ਤਨਖਾਹ ਦੇ ਬਿਨਾਂ ਤਨਖਾਹ ਦੇ ਸੱਤ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ, ਠੀਕ ਹੈ। ਸਾਨੂੰ ਇਹਨਾਂ ਨੇ ਭਰੋਸਾ ਕੀਤਾ ਸੀ, ਆ ਪੰਜਾਬੀ ਦੇ ਵਿੱਚ ਲਿਖਿਆ ਹੈ ਵੀ ਛੇ ਹਜ਼ਾਰ ਕੱਚੇ ਮੁਲਾਜ਼ਮ ਕੀਤੇ ਜਾਣਗੇ ਪੱਕੇ, ਰੈਗੂਲਰ ਹੋਣ ਵਾਲਿਆਂ ਵਿੱਚ ਮੋਟੀਵੇਟਰ ਵੀ ਸ਼ਾਮਲ ਆ। ਇਹ ਐਲਾਨ ਕਰਕੇ ਮੁੱਕਰੀ ਜਾਂਦੇ ਆ ਜੀ। ਇਹਨਾਂ ਦੇ ਹਾਲਾਤ ਤਾਂ ਪਹਿਲਾਂ ਸਰਕਾਰਾਂ ਨਾਲੋਂ ਵੀ ਮਾੜੇ ਨੇ। ਉਹ ਤਾਂ ਗਿਰੀਆਂ ਹੋਈਆਂ ਸੀ, ਇਹ ਵਿਛੀਆਂ ਹੋਈਆਂ ਨੇ ਜੀ, ਇਹ ਉਹਨਾਂ ਤੋਂ ਥੱਲੇ ਨੇ, ਇਹਨਾਂ ਦੇ ਪੱਲੇ ਕੱਖ ਵੀ ਨਹੀਂ।
ਆਜੋ ਅੱਗੇ ਆਜੋ ਵੀਰ ਜੀ।
ਸਰ, ਆ ਸਾਨੂੰ ਅਰੈਸਟ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ, ਸਾਨੂੰ ਦੋ ਤਿੰਨ ਘੰਟੇ ਉੱਥੇ ਖੜਾ ਕੇ ਰੱਖਿਆ।
ਐਡਾ ਕੀ ਕ੍ਰਾਈਮ ਕਰਤਾ ਸੀ ਅਰੈਸਟ ਕਰ ਲਿਆ ਤੁਸੀਂ?
ਕੋਈ ਕ੍ਰਾਈਮ ਨਹੀਂ ਕੀਤਾ, ਅਸੀਂ ਆਪਣਾ ਹੱਕ ਮੰਗਣ ਆਏ ਸੀ ਜੀ। ਅੱਜ ਅਸੀਂ ਆਪਣਾ ਹੱਕ ਮੰਗਣ ਆਏ ਸੀ, ਮਹੀਨਾਵਾਰ ਤਨਖਾਹ ਤੇ ਜਿਹੜੇ ਸਾਡੇ ਵਰਕਰ ਰਹਿ ਗਏ, ਜਿਨ੍ਹਾਂ ਦਾ ਨਾਮ ਲਿਸਟਾਂ ਵਿੱਚ ਨਹੀਂ ਪਿਆ, ਉਹਨਾਂ ਦਾ ਨਾਮ ਲਿਸਟਾਂ ਵਿੱਚ ਪਾਉਣ ਲਈ ਆਏ ਸੀ। ਪਰ ਪੰਜਾਬ ਪੁਲਿਸ ਸਾਨੂੰ ਉੱਥੇ ਖੜਕ ਸਿੰਘ ਵਾਲਾ ਰੋਡ ਹੈ, ਉੱਥੇ ਖੜਾ ਕੇ ਰੱਖਿਆ ਦੋ ਘੰਟੇ, ਸਾਨੂੰ ਸਰ ਬਾਥਰੂਮ ਕਰਨ ਵੀ ਨਹੀਂ ਦਿੱਤਾ।
ਭੱਦੀ ਸ਼ਬਦਾਵਲੀ ਵਰਤੀ ਜੀ ਉਹਨਾਂ ਨੇ, ਭੱਦੀ ਸ਼ਬਦਾਵਲੀ ਵਰਤੀ, ਸਾਨੂੰ ਮਲੰਗ ਦੱਸਿਆ ਜੀ ਉਹਨਾਂ ਨੇ।
ਸਰ
ਕੀ ਕਿਹਨੇ ਦੱਸਿਆ ਮਲੰਗ?
ਮਲੰਗ ਇੱਥੇ ਅੰਗਰੇਜ਼ ਸਿੰਘ ਕੋਈ ਹੈਗਾ ਪੁ- ਪੁਲਿਸ ਪੁਲਿਸ ਮੁਲਾਜ਼ਮ। ਹਾਂ, ਉਹਨਾਂ ਨੇ ਸਾ- ਸਾਰਿਆਂ ਨੂੰ ਇਹਨੇ ਸਾਨੂੰ ਮਲੰਗ ਦੱਸਿਆ ਜੀ।
ਹੁਣ ਤਾਂ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਹੋਣੀ ਚਾਹੀਦੀ ਹੈ ਜੀ।
ਸਰ, ਅਸੀਂ ਆਪ- ਅਸੀਂ ਆਪਣਾ ਹੱਕ ਵਾਸਤੇ ਲੜਾਈ ਲੜ ਰਹੇ ਹਾਂ ਨਾ। ਸਾਡੇ ਨਾਲ ਵਾਅਦੇ ਕੀਤੇ ਟਾਈਮ ਟਾਈਮ ਤੇ। ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਧਰਨਾ ਧਰਿਆ ਮਲੇਰਕੋਟਲੇ ਰਜੀਆ ਸੁਲਤਾਨਾ ਦੀ ਕੋਠੀ ਘੇਰੇ। ਉੱਥੇ ਹੁਣ ਦੇ ਮੌਕੇ ਤੇ ਵਿੱਤ ਮੰਤਰੀ ਸਾਡੇ ਵਿਚਕਾਰ ਬੈਠੇ, ਸਾਡੇ ਨਾਲ ਵਾਅਦਾ ਕਰਿਆ ਸੀ ਵੀ ਆਮ ਆਦਮੀ ਪਾਰਟੀ ਸਰਕਾਰ ਆਊ ਤਾਂ ਅਸੀਂ ਤੁਹਾਡੇ ਵਾਸਤੇ ਕੁਛ ਨਾ ਕੁਛ ਕਰਾਂਗੇ। ਪਰ ਸਾਡੇ ਬਾਰੇ ਕਰਨਾ ਤਾਂ ਕੀ ਸੀ ਇਹਨਾਂ ਨੇ? ਸਾਡੇ ਦਾ ਡਾਂਗਾ। ਅੱਜ ਸਾਨੂੰ ਇੱਥੇ ਰੋਟੀ ਵੀ ਮਸਾਂ ਸਾਨੂੰ ਗੁਰਦੁਆਰੇ ਤਿੱਤਰ ਸਾਹਿਬ ਵਾਲਿਆਂ ਨੇ ਖਵਾਈ ਆ ਕੇ। ਉੱਥੋਂ ਸਾਨੂੰ ਬੱਸਾਂ ਦੇ ਵਿੱਚ ਡੱਕਿਆ, ਰਸਤੇ ਖਾ ਅਸੀਂ ਵਾਸ਼ਰੂਮ ਵਾਸਤੇ ਹੀ ਮਿੰਨਤਾਂ ਕੱਢੀਆਂ, ਸਾਡੇ ਨਾਲ ਲੜ ਕੇ ਉਹਨਾਂ ਸਾਨੂੰ ਵਾਸ਼ਰੂਮ ਵੀ ਨਹੀਂ ਕਰਨ ਦਿੱਤਾ। ਇੰਨਾ ਸਾਡਾ ਪ੍ਰਸ਼ਾਸਨ ਨੇ, ਉਹ ਇਹ ਸਬ ਇੰਸਪੈਕਟਰ ਅੰਗਰੇਜ਼ ਸਿੰਘ ਮਲੰਗ ਬੋਲਿਆ ਸਾਨੂੰ, ਕਹਿੰਦਾ ਐਵੇਂ ਮਲੰਗ ਆ ਤੁਸੀਂ, ਕਹਿੰਦਾ ਤੁਰੇ ਫਿਰਦੇ ਹੋ ਇੱਥੇ। ਅਸੀਂ ਆਪਦੇ ਹੱਕ ਖਾਤਰ ਬਾਈ ਜੀ ਲੜ ਰਹੇ ਹਾਂ, ਪਰ ਮੈਨੂੰ ਐ ਲੱਗਦਾ ਮੈਨੂੰ ਐ ਲੱਗਦਾ ਵੀ ਅਗਲੀਆਂ ਸਰਕਾਰਾਂ ਤੋਂ ਇਹ ਸਰਕਾਰ ਜਮਾਂ ਨਲਾਇਕ ਹੈ। ਇਹ ਤਾਂ ਕਹਿੰਦਾ ਪੈਗ ਲਾ ਕੇ ਮ- ਭ- ਭਕਾਈ ਮਾਰਨ ਵਾਲਾ ਮੁੱਖ ਮੰਤਰੀ, ਅਦਰਵਾਇਜ਼ ਇਹਦੇ ਕੋਲ ਕੁਛ ਨਹੀਂ। ਸਾਰਿਆਂ ਨਾਲੋਂ ਪਿੱਟ ਚੁੱਕਿਆ। ਸਾਨੂੰ ਇੰਨੀ ਹਰਾਸਮੈਂਟ ਕਰੀ ਹੈ, ਆਹ ਦੇਖੋ ਸਾਡੇ ਆਵਾਜ਼ ਬੈਠ ਗਈਆਂ, ਸਾਨੂੰ ਗ- ਗੱਡੀਆਂ ਦੇ ਵਿੱਚੋਂ ਨਿਕਲੇ ਇੱਥੋਂ ਡੱਕ ਕੇ ਲਗਏ ਨੇ। ਕੁਛ ਨਹੀਂ ਸਾਡਾ ਵਾਸਤੇ ਕਰਦਾ। ਆਹ ਲੜਕੀਆਂ ਬੈਠੀਆਂ।
ਜਿਹੜਾ ਜਾਣੀ ਕਿ ਪੰਜਾਬ ਦੇ ਵਿੱਚ ਆਵਾਜ਼ ਚੁੱਕਦਾ, ਆਵਾਜ਼ ਉਠਾਉਂਦਾ, ਜਾਣੀ ਕਿ ਉਹਦੀ ਆਵਾਜ਼ ਨੂੰ ਦਬਾਇਆ ਜਾਂਦਾ, ਇਹੀ ਕਵਾਂਗੇ, ਦਬਾਇਆ ਜਾਂਦਾ।
ਪ- ਨਾਲ ਦੀ ਨਾਲ ਜਿਹੜੇ ਵੀ ਮੁੰਡਾ ਕੋਈ ਕੋਈ ਵੀ ਆਵਾਜ਼ ਚੁੱਕਦਾ ਕਿਸੇ ਵੀ ਡਿਪਾਰਟਮੈਂਟ ਦੇ ਵਿੱਚੋਂ, ਉਹਨੂੰ ਨਾਲ ਦੀ ਨਾਲ ਦਬਾ ਲੈਂਦੇ ਨੇ। ਸਾਡੇ ਆਗੂ ਗਏ ਮੀਟਿੰਗ ਵਾਸਤੇ, ਕੋਈ ਪੱਲੇ ਨਹੀਂ ਪਾਇਆ।
ਜੀ, ਆ ਸਾਡੀਆਂ ਭੈਣਾਂ ਤੋਂ ਪੁੱਛਾਂਗੇ।
ਹਾਂ,
ਹਾਂ ਭੈਣ ਜੀ।
ਸਰ, ਜਿਹੜੀਆਂ ਇਹਨਾਂ ਦੀਆਂ ਨਾਲ ਲੜਕੀਆਂ ਸੀਗੀਆਂ, ਉਹ ਵੀ ਸਾਨੂੰ ਬਹੁਤ ਗਲਤ ਬੋਲੀਆਂ ਔਰ ਗਲਤ ਸਾਡੇ ਨਾਲ ਬਿਹੇਵ ਕੀਤਾ ਉਹਨਾਂ ਨੇ।
ਲੇਡੀ ਪੁਲਿਸ ਜਿਹੜੀ?
ਹਾਂਜੀ, ਲੇਡੀ ਪੁਲਿਸ ਨੇ।
ਕੀ ਕਹਿੰਦੀਆਂ ਸੀ?
ਸਰ, ਉਹ ਸਾਨੂੰ ਮਲੰਗ, ਸਾਡੇ ਬੱਚਿਆਂ ਤੱਕ ਬਹੁਤ ਪੁੱਠਾ ਸਿੱਧਾ ਬੋਲੀਆਂ ਸਾਨੂੰ ਜੀ।
ਪਰ ਉਹਨੂੰ ਬੋਲਣਾ ਨਹੀਂ ਚਾਹੀਦਾ ਸੀ, ਉਹਨਾਂ ਦਾ ਇੱਕ ਡਿਊਟੀ ਸੀ, ਡਿਊਟੀ ਨਿਭਾਉਂਦੇ ਹੋ ਆਪਦੀ।
ਉਹ ਤਾਂ ਸਰ ਸਾਡੇ ਨਿੱਜੀ ਮੈਟਰ ਤੇ ਹੀ ਬੋਲੀਆਂ।
ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕਰਨਾ ਸੀ, ਬਟ ਧੱਕਾ ਮੁੱਕੀ ਵੀ ਕੀਤੀ ਉਹਨਾਂ ਨੇ ਸਾਡੇ ਨਾਲ ਸਰ, ਤੇ ਬਹੁਤ ਹੀ ਸਾਡੇ ਨਾਲ ਉਹਨਾਂ ਨੇ ਰੂਡਲੀ ਜਿਹੜਾ ਵਿਹਾਰ ਕੀਤਾ ਹੈਗਾ।
ਜੀ, ਉਹ ਤਾਂ ਕਹਿੰਦੇ ਸੀ ਜਦੋਂ ਸਾਡੀ ਸਰਕਾਰ ਆਊਗੀ, ਕਿਸੇ ਕੁੜੀ ਦੀ ਜਾਣੀ ਕਿ ਗੁੱਤ, ਕਿਸੇ ਕੁੜੀ ਵੀਰ ਦੀ ਪੱਗ, ਕਿਸੇ ਕੁੜੀ ਨੂੰ ਜਾਣੀ ਕਿ ਸੜਕਾਂ ਦੇ ਉੱਤੇ ਰੋਲਣਾ ਨਹੀਂ ਪਊਗਾ। ਉਹੀ ਰੁਲੀ ਜਾਂਦੇ ਸਾਰੇ ਹੁਣ।
ਹਾਂਜੀ, ਉਹਨਾਂ ਨੇ ਸਾਡੇ ਬੱਚਿਆਂ ਤੱਕ ਵੀ ਬਹੁਤ ਗਲਤ ਮਤਲਬ ਜਿਹੜੇ ਸ਼ਬਦ ਬੋਲੇ।
ਹਾਂਜੀ,
ਇਹ ਸਾਰੇ ਸਰਕਾਰ ਨੇ ਹਵਾ 'ਚ ਤੀਰ ਮਾਰੇ ਆ ਜੀ। ਅਸਲੀਅਤ ਵੇਖ ਲਓ, ਆ ਸਾਰੀ ਪਬਲਿਕ ਦੇ ਸਾਹਮਣੇ ਰੋਡਾਂ ਤੇ ਅਸੀਂ ਰੋਲ ਰਹੇ ਆ। ਰਾਤ ਤੋਂ ਢਾਈ ਵਜੇ ਦੇ ਅਸੀਂ ਘਰਾਂ ਤੋਂ ਚੱਲੇ ਆਪਣੇ ਹੱਕ ਲੈਣ ਵਾਸਤੇ, ਤੇ ਆਹ ਵੇਖ ਲਓ, ਸਾਨੂੰ ਬੰਦੀ ਬਣਾ ਕੇ ਉਧਰ ਗੱਡੀਆਂ 'ਚ ਬਿਠਾ ਛੱਡਿਆ ਤੇ ਅਸੀਂ ਸਵੇਰ ਦੇ ਭੁੱਖੇ ਤੇ ਆਏ ਉਤਰੇ ਬੈਠੇ ਆ। ਇੱਥੋਂ ਤੱਕ ਕਿ ਸਾਨੂੰ ਪਾਣੀ ਵੀ ਨਹੀਂ ਪੀਣ ਨਹੀਂ ਜਾਣ ਦਿੱਤਾ ਗਿਆ।
ਜੀ ਹਾਂਜੀ ਵੀਰ ਜੀ।
ਜੀ ਬਸ ਹੀ ਸਾਡਾ ਇਹਨਾਂ ਨੇ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਜੀ। ਤੇ ਕੱਲ੍ਹ ਸਾਡੀ ਡੀਸੀ ਸਾਹਿਬ ਨਾਲ ਵੀ ਉੱਥੇ ਅਸੀਂ ਬੈਠੇ ਰਹੇ ਹਾਂ, ਸਾਨੂੰ ਭਰੋਸਾ ਦੇਈ ਗਏ ਆ ਮੀਟਿੰਗ ਤੁਹਾਡੀ ਮਤਲਬ ਕਿ ਲਿਖਤੀ ਦੇ ਦਿਆਂਗੇ। ਮਤਲਬ ਕਿ ਪਹਿਲਾਂ ਦੋ ਵਜੇ ਦਾ ਟਾਈਮ ਦਿੱਤਾ, ਫਿਰ ਪੰਜ ਦਾ, ਪੰਜ ਤੋਂ ਸੱਤ 'ਤੇ ਆ ਗਏ। ਫਿਰ ਮੇਰੀ ਸ਼ਾਮ ਨੂੰ ਗੱਲ ਹੋਈ ਉਹਨਾਂ ਦੇ ਪੀਏ ਨਾਲ, ਉਹ ਕਹਿੰਦੇ ਅੱਠ ਵਜੇ ਤੱਕ ਵੇਟ ਕਰੋ। ਫਿਰ ਇਹ ਤੋਂ ਬਾਅਦ ਉਹਨਾਂ ਨੇ ਫੋਨ ਵੀ ਨਹੀਂ ਚੱਕਿਆ ਸਾਡਾ। ਤੇ ਅੱਜ ਵੀ ਲਾਰੇ ਲਾ ਲਾ ਕੇ ਸਰ।
ਤੁਹਾਡੀ ਯੂਨੀਅਨ ਦੇ ਜਿਹੜੇ ਕਿੰਨੇ ਮੁੰਡੇ ਆ ਹੁਣ, ਮੁੰਡੇ ਕੁੜੀਆਂ ਕਿੰਨੇ ਆ ਜਿਹੜੇ ਪੱਕੇ ਕਰਨ ਵਾਲੇ ਆ?
ਚਾਰ ਸੌ ਸਤਾਰਾਂ ਜੀ।
ਚਾਰ ਸੌ ਸਤਾਰਾਂ। ਇਹ ਕਿੰਨੇ ਚਿਰ ਤੋਂ ਤੁਸੀਂ ਸੰਘਰਸ਼ ਕਰਦੇ ਆ ਰਹੇ ਹੋ?
ਇਹ ਘੱਟੋ ਘੱਟ ਦੋ ਹਜ਼ਾਰ ਸੋਲਾਂ ਤੋਂ ਅਸੀਂ ਲੱਗੇ ਹੋਏ ਆ ਜੀ, ਤੇ ਹੁਣ ਤੱਕ ਅਸੀਂ ਸੰਘਰਸ਼ ਕਰਦੇ ਆ ਰਹੇ।
ਕਾਂਗਰਸ ਸਰਕਾਰ ਵੇਲੇ ਦੇ, ਜਾਣੀ ਕਿ ਤੁਸੀਂ ਜਦੋਂ ਤੁਸੀਂ ਰੱਖਿਆ ਜਾਂਦਾ ਤੁਹਾਨੂੰ ਕੀ ਬਾਤ? ਅਕਾਲੀ ਕਾਂਗਰਸ, ਹੁਣ ਤਾਂ ਕਾਂਗਰਸ ਹੀ ਗਈ ਨਾ ਤੂੰ।
ਅਕਾਲੀ ਸਰਕਾਰ ਨੇ ਰੱਖੇ ਸੀ।
ਅੱਛਾ, ਅਕਾਲੀ ਸਰਕਾਰ।
ਸਰਕਾਰ ਨੇ ਰੱਖੇ ਸੀ ਕਾਂਗਰਸ ਵੇਲੇ। ਉਸ ਤੋਂ ਬਾਅਦ ਤੇ ਹੁਣ ਇਹਨਾਂ ਕੋਲ ਅਸੀਂ ਬੜਾ ਉਤਸ਼ਾਹ ਰੱਖਿਆ ਸੀਗਾ ਵੀ ਵੀ ਸਾਨੂੰ ਤੇ ਹੋਰ ਲੋਕਾਂ ਨੂੰ ਰੱਖਿਆ ਜਾਏਗਾ, ਪਰ ਸਾਡੀਆਂ ਉਮੀਦਾਂ ਤੇ ਆ ਉਤਰੇ ਨੇ। ਆਹ ਮੀਟਿੰਗ ਵੀ ਸਾਡੀ ਜੰਪਾ ਸਰ ਜੀ ਨਾਲ ਵੀ ਹੋਈ ਆ, ਪੰਜਾਬ ਸੈਕਟਰੀ ਸਾਹਿਬ ਨਾਲ ਵੀ ਹੋਈ ਆ। ਵੀਹ ਦਿਨ ਦਾ ਟਾਈਮ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਅੱਜ ਦੇਖ ਲਓ ਵੀਹ ਦਿਨ ਤੇ ਪੱਚੀ ਦਿਨ ਹੋਣੇ ਵਾਲੇ ਹੋ ਗਏ ਤੇ ਉਹਨਾਂ ਨੇ ਕੋਈ ਵੀ ਹੱਲ ਨਹੀਂ ਦਿੱਤਾ ਸਾਨੂੰ। ਆਹ ਲਓ।
ਸਰ, ਵੀਹ ਦਿਨਾਂ ਦਾ ਸਮਾਂ ਮੰਗ ਕੇ ਸਰਕਾਰ ਨੇ ਵੀਹ ਦਿਨਾਂ ਦਾ ਸਮਾਂ ਦੇ, ਜੋ ਪਹਿਲੀ ਮੀਟਿੰਗ ਹੋਈ ਸੀ ਬਾਈ ਨਵੰਬਰ ਨੂੰ, ਉਹਦੇ ਵਿੱਚ ਸਮਾਂ ਲਿੱਤਾ ਸੀ ਵੀ ਸਾਨੂੰ ਵੀਹ ਦਿਨਾਂ ਤੋਂ ਵੀਹ ਦਿਨਾਂ ਦੇ ਵਿੱਚ ਅਸੀਂ ਕੋਈ ਪਾਲਿਸੀ ਬਣਾ ਕੇ ਅਸੀਂ ਤੁਹਾਨੂੰ ਦੇਵਾਂਗੇ, ਪਰ ਸਾਨੂੰ ਕੁਛ ਨਹੀਂ, ਲਾਰੇ ਲੱਪਿਆਂ ਤੋਂ ਬਿਨਾਂ ਕੁਛ ਨਹੀਂ ਦਿੱਤਾ ਜੀ। ਸਰਕਾਰ ਜਦੋਂ ਹੋਂਦ ਦੇ ਵਿੱਚ ਨਹੀਂ ਸੀ ਉਦੋਂ ਇਹਨੇ ਵਾਅਦੇ ਕਰੇ ਸੀ ਵੀ ਕੋਈ ਵੀ ਸੜਕਾਂ ਤੇ ਮੁਲਾਜ਼ਮ ਨਹੀਂ ਉਤਰੂਗਾ, ਵੀ ਮੈਂ ਕਿਸੇ ਨੂੰ ਰੋਲਣ ਨਹੀਂ ਦੇਊਂਗਾ, ਪਰ ਆਹ ਤਾਂ ਪਿਛਲੀਆਂ ਸਰਕਾਰਾਂ ਦੇ ਰਿਕਾਰਡ ਤੋੜਤੇ ਜੀ ਭਗਵੰਤ ਮਾਨ ਸਰਕਾਰ ਨੇ ਤਾਂ।
ਤੁਹਾਡੇ ਹਿਸਾਬ ਨਾਲ ਤੁਸੀਂ ਪੜ੍ਹੇ ਲਿਖੇ ਮੁੰਡੇ ਜਵਾਨ ਆ ਸਾਰੇ, ਕੁੜੀਆਂ, ਜਾਣੀ ਕਿ ਅੱਜ ਦਾ ਕਿੰਨਾ ਖਰਚਾ ਹੋਊ ਜਿਹੜਾ ਸਰਕਾਰ, ਪੰਜਾਬ ਸਰਕਾਰ ਨੇ ਅਕਾਲੀਆਂ ਤੇ ਕਾਂਗਰਸ ਤੇ ਇਹੀ ਸਰਕਾਰ ਸਵਾਲ ਚੁੱਕਦੀ ਸੀ ਜਿਹੜਾ ਸਰਕਾਰ ਦਾ ਪੈਸਾ ਬਰਬਾਦ ਕਰ ਰਹੇ ਨੇ, ਅੱਜ ਤੁਹਾਡੇ ਹਿਸਾਬ ਨਾਲ ਕਿੰਨੇ ਕਰੋੜ ਰੁਪਇਆ ਖਰਚ ਹੋਇਆ ਹੋਊਗਾ?
ਇਹਨਾਂ ਨੇ ਪੰਜਾਹ ਹਜ਼ਾਰ ਕਰੋੜ ਰੁਪਇਆ ਚੱਕ ਲਿਆ ਹੋਊ ਜੀ ਦੂਜੀਆਂ ਸਰਕਾਰਾਂ ਤੋਂ ਜ਼ਿਆਦਾ। ਆਹ ਦੇਖੋ ਜੀ, ਸਾਰਾ ਸਰਕਾਰੀ ਤੰਤਰ ਦੀ ਜਿੰਨੇ ਬੱਸਾਂ ਆਈਆਂ ਸਾਰੀਆਂ ਸਰਕਾਰੀ ਆਈਆਂ। ਇਸ ਤੋਂ ਪਹਿਲਾਂ ਮੇਰੇ ਖਿਆਲ 'ਚ ਕਿਸੇ ਵੀ ਸਰਕਾਰ ਦੀ ਜੋ ਰੈਲੀ ਹੁੰਦੀ ਸੀਗੀ ਜਾਂ ਕਾਂਗਰਸ ਜਾਂ ਅਕਾਲੀ, ਉਹਦੇ ਵਿੱਚ ਸਰਕਾਰੀ ਵਹੀਕਲ ਜਾਂ ਸਰਕਾਰੀ ਮਸ਼ੀਨਰੀ ਦੀ ਵਰਤੋਂ ਨਹੀਂ ਸੀ ਕੀਤੀ, ਪਰ ਇਹਨਾਂ ਨੇ ਕਰੀ ਹੈ। ਜਿੱਥੇ ਵੀ ਰੈਲੀ ਆ ਉੱਥੇ ਸਰਕਾਰੀ ਬੱਸਾਂ ਪੀਆਰਟੀਸੀ ਦੀਆਂ, ਤੁਸੀਂ ਜਾਣਦੇ ਹੋ, ਦੇਖ ਲਓ, ਸਾਰੀਆਂ ਪੀਆਰਟੀਸੀ ਦੀਆਂ ਵਰਤੋਂ ਕਰੀ ਜਾ ਰਹੇ ਆ।
ਮਾਨ ਸਾਹਿਬ ਕਾਹਤੇ ਆਏ ਸੀ?
ਹਾਂਜੀ, ਮਾਨ ਸਾਹਿਬ ਦਾ ਉਹਨਾਂ ਨੇ ਤਾਂ ਹੈਲੀਕਾਪਟਰ ਤੇ ਆਉਣਾ ਜੀ ਉਹਨਾਂ ਨੇ।
ਉਹ ਤਾਂ ਕਹਿੰਦੇ ਸੀ ਹੈਲੀਕਾਪਟਰ, ਜਦੋਂ ਬਾਦਲ ਕੇ ਨੂੰ ਕਹਿੰਦੇ ਸੀ, ਚੰਨੀ ਨੂੰ ਕਹਿੰਦੇ ਸੀ ਜਹਾਜ਼ ਦੱਬੀ ਫਿਰਦਾ ਸਰਕਾਰੀ, ਅੱਜ ਜਹਾਜ਼ ਤੇ ਨਹੀਂ ਆਇਆ।
ਮੈਂ ਬਾਦਲ ਨੂੰ ਚੰਗੇ ਕਹਾਤਾ ਜੀ, ਇਹਨਾਂ ਨੇ ਚੰਨੀ ਨੂੰ ਵੀ ਚੰਗੇ ਕਹਾਤਾ। ਉਦੋਂ ਮੇਰੇ ਖਿਆਲ ਦੇ ਵਿੱਚ ਮੁਲਾਜ਼ਮ ਇੰਨੇ ਸੜਕਾਂ ਤੇ ਨਹੀਂ ਰੁਲਦੇ ਸੀ ਜਿੰਨੇ ਆ ਦੋ ਸਾਲਾਂ ਦੇ ਵਿੱਚ ਹੀ ਰੋਲਣ ਲਾਤੇ। ਕੁੜੀਆਂ ਦੀਆਂ ਗੁੱਤਾਂ ਫੜ ਫੜੇ ਕਹਿੰਦਾ ਹੁੰਦਾ ਸੀ ਮੈਂ ਕਿਸੇ ਲੇਡੀਜ਼ ਦੇ ਹੱਥ ਨਹੀਂ ਪਾਉਂਗਾ। ਅੱਜ ਦੀ ਤਾਜ਼ਾ ਖਬਰ ਆ, ਸਾਡੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਕੀ ਬੋਲੀਆਂ ਉਹ ਲੇਡੀਜ਼ ਪੁਲਿਸ ਮੁਲਾਜ਼ਮ, ਬਹੁਤ ਸਾਡੇ ਨਾਲ ਧੱਕਾ ਕਰਿਆਗਾ ਤੇ ਅਸੀਂ ਕੋਈ ਆਸ ਨਹੀਂ ਰੱਖਦੇ ਇਹਨਾਂ ਤੋਂ। ਮੇਰੇ ਖਿਆਲ ਦੇ ਵਿੱਚ ਵੀ ਜਿਹੜੇ ਢਾਈ ਸਾਲ ਰਹਿ ਗਏ।
ਆਸ ਨਹੀਂ, ਉਹ ਕਹਿੰਦੇ ਅਸੀਂ ਜਾਣੀ ਕਿ ਤੇਰਾਂ ਦੇ ਤੇਰਾਂ ਸੀਟਾਂ ਲੈ ਕੇ ਜਾਵਾਂਗੇ, ਅਸੀਂ ਕੰਮ ਕਰਿਆ, ਕੰਮ ਦੇ ਸਿਰ ਤੇ ਲੈ ਕੇ ਜਾਵਾਂਗੇ, ਅਸੀਂ ਬਹੁਤ ਕੰਮ ਕਰਿਆ। ਅੱਜ ਵੀ ਜਿਹੜੇ ਵਲੰਟੀਅਰ ਪਹੁੰਚੇ ਸੀ ਉਹ ਕਹਿੰਦੇ ਅੱਗੇ
ਅੱਜ ਅੱਜ ਵੀ ਕਾਫੀ ਪਿੰਡਾਂ ਦੀ
ਮੈਂ ਕਹਿੰਦਾ ਸਰ ਤੇਰਾਂ ਦੀਆਂ ਤੇਰਾਂ ਸੀਟਾਂ ਦੂਰ ਦੀ ਗੱਲ ਆ, ਪੰਚਾਇਤ ਮੈਂਬਰ ਨਹੀਂ ਜਿੱਤਣੇ ਇਹਨਾਂ ਦੇ, ਜਿਸ ਲੋਟ ਇਹਨਾਂ ਦਾ ਹਾਲ ਹੋਇਆ ਪਿਆਗਾ,
ਇਹਦੇ
ਸਰ ਸਰ
ਇਹਨਾਂ ਦੇ ਪੰਚਾਇਤ
'ਚ ਇਹਦੇ 'ਚ ਇਸ ਤਰ੍ਹਾਂ ਚਲੋ
ਇੱਕ ਮਿੰਟ ਸਰ, ਇੱਕ ਮਿੰਟ।
ਮੈਂਬਰ ਨਹੀਂ ਜਿੱਤਣੇ।
ਅੱਜ
ਅੱਜ ਵੀ ਇਹਨਾਂ ਨੇ ਪ- ਦਿਹਾੜੀ ਤੇ ਬੰਦੇ ਲਿਆਂਦੇ ਵੇ ਜੀ, ਸਾਡੇ ਕੋਲ ਰਿਪੋਰਟ ਹੈ ਇਸ ਗੱਲ ਦੀ। ਪ- ਦਿਹਾੜੀ ਤੇ ਪੰਜ ਪੰਜ ਸੌ ਰੁਪਏ ਦਿਹਾੜੀ ਤੇ ਬੰਦੇ ਲਿਆਂਦੇ ਆ। ਨਰੇਗਾ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਸੀ ਬਈ ਨਰੇਗਾ ਦੀ ਦਿਹਾੜੀ ਲੱਗੂਗੀ, ਤੁਸੀਂ ਬੱਸਾਂ ਤੇ ਚੱਲੋ।
ਅੱਛਾ,
ਹਾਂ, ਤਾਂ ਘੱਟ ਹੋਇਆ ਜੀ। ਇਹ ਇਹ ਸਾਰਾ ਫਰਾਡ ਹੈ ਇਹ ਸਾਰਾ।
ਇਹ ਸਾਰੇ ਨਰੇਗਾ ਵਾਲੇ, ਨਰੇਗਾ ਵਾਲਿਆਂ ਨੂੰ ਲੈ ਕੇ ਆਏ ਜੀ ਪਿੰਡਾਂ ਦੇ ਵਿੱਚ।
ਅੱਜ ਤਾਂ
ਨਰੇਗਾ ਸਕੀਮ ਚੱਲ ਰਹੀ ਹੈ, ਨਰੇਗਾ ਵਾਲਿਆਂ ਨੂੰ ਲੈ ਕੇ ਆਏ ਪਿੰਡਾਂ ਦੇ ਵਿੱਚ, ਅਨਾਉਂਸ ਕੀਤੀ ਹੈ ਇਹਨਾਂ ਨੇ।
ਨਰੇਗਾ ਵਾਲਿਆਂ ਨੂੰ ਕਿਉਂ ਚੁਣਿਆ ਇਹਨਾਂ ਨੇ?
ਇਹਨਾਂ ਨੇ ਚੁਣਿਆ, ਦਿਹਾੜੀ ਦਿੱਤੇ ਜਿਹੜੇ ਉੱਥੋਂ ਪਿੰਡ ਦੇ ਵਿੱਚ ਮੋਹਤਬਾਰ ਬੰਦੇ ਬੈਠੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਆ ਵੀ ਤੁਸੀਂ ਆਓ ਇਕੱਠ ਦਿਖਾਉਣਾ ਇਹਨਾਂ ਨੇ, ਊਂ ਤਾਂ ਇਹਨਾਂ ਦੇ ਮਗਰ ਕੋਈ ਆਉਂਦਾ ਨਹੀਂ।
ਅੱਛਾ, ਹੋਰ ਮੇਰੇ ਵੀਰ ਕੋਈ?
ਹਾਂਜੀ।
ਸਾਰੇ ਇਹਦੇ 'ਚ ਇਹ ਗੱਲ ਹੈ ਵੀ ਦੇਖੋ ਅੱਜ ਤਾਂ ਜਿਵੇਂ ਸਾਨੂੰ ਸਰਕਾਰ ਨੇ ਚਲੋ ਇਹ ਪਚਲਾ ਕੇ, ਚਾਹੇ ਕਿਸ ਤਰ੍ਹਾਂ ਵੀ ਆ, ਮੀਟਿੰਗ ਚਾਹੇ ਦੇ ਕੇ ਫੇਰ ਮੁੱਕਰ ਕੇ, ਤੇ ਅੱਜ ਤਾਂ ਜਿਹੜਾ ਜਿਹੜਾ ਸਾਡਾ ਜਿਹੜਾ ਇਹਨਾਂ ਪ੍ਰੋਟੈਸਟ ਜੋ ਵੀ ਆ, ਸਾਡਾ ਸੰਘਰਸ਼ ਆ, ਉਹਨੂੰ ਦਬਾਤਾ। ਪਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਹਨਾਂ ਦੀਆਂ ਹੋਰ ਵੀ ਰੈਲੀਆਂ ਹੋਣਗੀਆਂ, ਹੋਰ ਵੀ ਸ਼ਹਿਰਾਂ 'ਚ, ਪੂਰੇ ਪੰਜਾਬ 'ਚ ਪ੍ਰੋਗਰਾਮ ਹੋਣਗੇ, ਸਾਡੀ ਇਹਦੋਂ ਵੱਧ ਗਿਣਤੀ ਹੋਊਗੀ ਸਾਰਿਆਂ ਦੀ। ਅਸੀਂ ਵੱਧ ਤੋਂ ਵੱਧ ਇਹਦੋਂ ਵੀ ਤੇਜ਼ ਸੰਘਰਸ਼ ਜਿਹੜਾ ਇਹਨਾਂ ਦਾ ਵਿਰੋਧ ਕਰਾਂਗੇ, ਜੇ ਸਾਡਾ ਮਸਲਾ ਕੋਈ ਹੱਲ ਇਹਨਾਂ ਨਹੀਂ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ।
ਅੱਛਾ, ਸੰਘਰਸ਼ ਤੁਹਾਡੇ ਵੱਲੋਂ ਜੋ ਤਿੱਖਾ ਕੀਤਾ ਜਾਊਗਾ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਬਿਲਕੁਲ ਸਰ, ਬਿਲਕੁਲ ਜੀ। ਹੁਣ ਹਾਲਾਤ ਦੇਖਦੇ ਹੀ ਆ ਜੀ, ਅੱਗੇ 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 ਹੁਣ।
ਸਾਹਿਬ, ਕੇਜਰੀਵਾਲ ਸਾਹਿਬ ਇਸ ਧਰਤੀ ਉੱਤੇ ਦਸ ਰੈਲੀਆਂ ਕਰਨ ਜਾ ਰਹੇ ਆ, ਜਿਹਦੇ ਵਿੱਚੋਂ ਚਾਰ ਹੋ ਗਈਆਂ, ਛੇ ਰਹਿੰਦੀਆਂ। ਅਸੀਂ ਹਰੇਕ ਰੈਲੀ ਦੇ ਵਿੱਚ ਇਹਨਾਂ ਦਾ ਐਵੇਂ ਜਲੂਸ ਕੱਢਿਆ ਕਰਾਂਗੇ। ਛੱਬੀ ਜਨਵਰੀ ਤੇ ਜਿੱਥੇ ਵੀ ਭਗਵੰਤ ਮਾਨ ਜੀ ਝੰਡਾ ਲਹਿਰਾਉਣਗੇ, ਅਸੀਂ ਉੱਥੇ ਪਹੁੰਚਾਂਗੇ ਤੇ ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਫੇਰ ਸਵਾਗਤ ਕਰਾਂਗੇ। ਤੇ ਜਿਹੜਾ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੇ ਸਾਨੂੰ ਝੂਠ ਬੋਲ ਕੇ ਇੱਥੇ ਬੁਲਾਇਆ, ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ। ਅਸੀਂ ਹੁਣ ਇੱਥੇ ਰੋਡ ਤੇ ਬੈਠਣ ਲੱਗਿਆ, ਰੋਡ ਬਲੌਕ ਕਰਾਂਗੇ। ਜੇ ਅਸੀਂ ਦਸ ਮਿੰਟ ਉਹਨਾਂ ਦਾ ਪੱਤਰ ਉਡੀਕਦੇ ਹਾਂ, ਜੇਕਰ ਉਹਨਾਂ ਦਾ ਪੱਤਰ ਨਹੀਂ ਆਉਂਦਾ ਤਾਂ ਅਸੀਂ ਇੱਥੇ ਰੋਡ ਬਲੌਕ ਕਰਾਂਗੇ, ਜਿਹਦੀ ਜ਼ਿੰਮੇਵਾਰੀ ਡੀਸੀ ਬਠਿੰਡਾ ਦੀ ਹੋਏਗੀ।
ਓਕੇ। ਸੀਐਮ ਦੀ ਰੈਲੀ ਤੋਂ ਪਹਿਲਾਂ ਇਹਨਾਂ ਵੀਰਾਂ ਨੂੰ ਇੱਕ ਮੀਟਿੰਗ ਦੇ ਵਿੱਚ ਬੁਲਾਇਆ ਜਾਂਦਾ, ਮੀਟਿੰਗ ਦੇ ਵਿੱਚ ਸੱਦਾ ਦਿੱਤਾ ਜਾਂਦਾ। ਕਿਉਂ? ਕਾਰਨ ਕੀ ਸੀ ਕਿ ਜਿਹੜੇ ਇਹ ਜਾਣੀ ਕਿ ਰੈਲੀ ਦੇ ਵਿੱਚ ਜਾ ਕੇ ਆਪਦਾ ਪ੍ਰਦਰਸ਼ਨ ਨਾ ਕਰਨ, ਜਾਣੀ ਕਿ ਹੱਲਾ ਗੁੱਲਾ ਨਾ ਮਚਾਉਣ, ਇਹਨਾਂ ਨੂੰ ਸੱਦਾ ਜਾਂਦਾ। ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਹਿਸਾਬ ਨਾਲ ਬੁਲਾ ਕੇ ਫਿਰ ਜਾਣੀ ਕਿ ਇੱਥੇ ਭੇਜ ਦਿੱਤਾ ਜਾਂਦਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਇਹ ਕਹਿੰਦੇ ਸਾਡੀ ਵੀ ਇੱਕ ਵੀ ਮੰਗ ਨੂੰ ਅਜੇ ਤੱਕ ਸਰਕਾਰ ਨੇ ਮੰਨਿਆ ਨਹੀਂ, ਜੇਕਰ ਨਹੀਂ ਮੰਨਦੀ ਤਾਂ ਅਸੀਂ ਜਿਹੜਾ ਪਹਿਲਾ ਰੋਡ ਜਾਮ ਕਰਾਂਗੇ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।